ਮੈਂ ਸਾਰੇ ਵਿਧਾਨ ਸਭਾ ਹਲਕਿਆਂ 'ਚ ਬਦਲ ਬਦਲ ਕੇ ਹਲਕਿਆਂ 'ਚ ਜਾ ਰਿਹਾ। ਅੱਜ ਜਿਵੇਂ ਮੈਂ Samrala ਹਲਕੇ 'ਚ ਆਇਆ, ਕੱਲ੍ਹ ਮੈਂ ਖੰਨੇ 'ਚ ਸੀ, ਪਰਸੋਂ ਪਾਇਲ ਸੀ, ਚੌਥੇ ਮੈਂ ਸਾਹਨੇਵਾਲ ਹਲਕੇ ਸੀ, ਉਦੋਂ ਪਹਿਲਾਂ ਇੱਕ ਦਿਨ ਰਾਏਕੋਟ ਸੀ, ਉਦੋਂ ਪਹਿਲਾਂ ਇੱਕ ਦਿਨ ਬੱਸੀ ਪਠਾਣਾ ਸੀ, ਇਸ ਤਰ੍ਹਾਂ ਅਮਰਗੜ੍ਹ ਸੀ। ਇਸ ਤਰ੍ਹਾਂ ਕਰਕੇ ਮਤਲਬ ਇੱਕ ਰਾਊਂਡ ਤਾਂ ਸਾਰਾ ਕਰੀਬ ਕਰੀਬ ਜ਼ਿਆਦਾਤਰ ਪਾਰਲੀਮੈਂਟ ਕਵਰ ਹੋ ਗਈ ਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਮੇਰੇ ਲਈ ਔਰ ਕਾਂਗਰਸ ਪਾਰਟੀ ਲਈ ਕਿ ਲੋਕਾਂ ਦਾ ਰਿਸਪੌਂਸ ਬਹੁਤ ਪੋਜ਼ਿਟਿਵ ਮਿਲ ਰਿਹਾ ਦੋ ਗੱਲਾਂ ਤੇ। ਇੱਕ ਤਾਂ ਲੋਕ ਕੇਂਦਰ ਦੀ ਸਰਕਾਰ, ਭਾਜਪਾ ਦੀ ਸਰਕਾਰ, ਉਹਨਾਂ ਦੀ ਨੀਤੀਆਂ ਦੇ ਖਿਲਾਫ ਬਹੁਤ ਜ਼ਿਆਦਾ ਨੇ, ਕਿਸਾਨ ਭਰਾ ਵੀ ਔਰ ਗਰੀਬ ਲੋਕ ਵੀ ਔਰ ਬਾਕੀ ਸਭ ਲੋਕ ਵੀ, ਕਿ ਉਹਨਾਂ ਨੇ ਕਦੇ ਵੀ ਮਹਿੰਗਾਈ ਦਾ, ਬੇਰੁਜ਼ਗਾਰੀ ਦਾ, ਜਿਹੜੇ ਮੁੱਦੇ ਆ ਇਸ ਮੁਲਕ ਦੇ, ਉਹਦੇ ਤੋਂ ਬਚਦੇ ਰਹਿੰਦੇ ਆ ਔਰ ਟੀਵੀਆਂ ਤੇ ਕੁਝ ਹੋਰ ਹੀ ਚਲਾਉਂਦੇ ਰਹਿੰਦੇ ਆ। ਦੂਸਰਾ ਜਿਹੜਾ ਆ ਜਿਹੜੀ ਝਾੜੂ ਪਾਰਟੀ ਆ, ਦੇਖੋ ਜਿੱਥੇ ਵੀ ਅਸੀਂ ਜਾ ਰਹੇ ਆ ਲੋਕ ਕਹਿ ਰਹੇ ਆ ਕਿ ਇਹਨਾਂ ਵਰਗਾ ਝੂਠਾ ਪਾਰਟੀ ਕੋਈ ਹੋ ਨਹੀਂ ਸਕਦੀ, ਤੇ ਸਾਨੂੰ ਸਾਨੂੰ ਝੂਠੇ ਵਾਅਦੇ ਕਰਕੇ ਸਾਡੇ ਤੋਂ ਵੋਟਾਂ ਲੈ ਲਈਆਂ ਔਰ ਅਸੀਂ ਇਸ ਵਾਰ ਇਹਨਾਂ ਨੂੰ ਸਬਕ ਸਿਖਾਵਾਂਗੇ।
ਤੁਹਾਡਾ ਚੋਣ ਮੈਨੀਫੈਸਟੋ ਦੇ ਦੋ ਦੂਜਿਆਂ ਦੇ ਚੋਣ ਮੈਨੀਫੈਸਟੋ ਕੰਪੇਅਰ ਕਰਦੇ ਹੋਣੇ ਜੀ, ਲੋਕ ਕੀ ਕੀ ਕਹਿੰਦੇ ਆ?
ਨਹੀਂ, ਇੰਨੇ ਇੰਨੀਆਂ ਗੱਲਾਂ ਜਿਹੜੇ ਇੰਨਾ ਡਿਟੇਲਸ ਹੈ। ਦੇਖੋ ਭਾਜਪਾ ਨੇ ਤਾਂ ਜੇ ਕੈਂਡੀਡੇਟ ਹੀ ਨਹੀਂ ਦਿੱਤਾ, ਝਾੜੂ ਵਾਲਿਆਂ ਦਾ ਤਾਂ ਇਹ ਆ ਕਿ ਉਹ ਕਦੇ ਮੈਨੀਫੈਸਟੋ ਜਾਰੀ ਨਹੀਂ ਕਰਦੇ ਹੈਗੇ, ਐਵੇਂ ਹੀ ਕੁਝ ਬੋਲ ਬਾਲ ਕੇ ਨਿਕਲ ਜਾਂਦੇ ਹੁੰਦੇ ਆ। ਇਹ ਕਾਂਗਰਸ ਪਾਰਟੀ ਹੈ ਜਿਹੜੀ ਡਿਟੇਲਡ ਮੈਨੀਫੈਸਟੋ ਜਾਰੀ ਕਰਦੇ ਆ। ਅਸੀਂ ਉਹ ਮੈਨੀਫੈਸਟੋ ਜਾਰੀ ਕਰਤਾ ਹੈਗਾ ਔਰ ਉਹਦੀ ਜਿਹੜੀਆਂ ਮੁੱਖ ਗੱਲਾਂ ਹੁੰਦੀਆਂ ਉਹ ਅਸੀਂ ਹਰ ਸਟੇਜ ਤੋਂ ਲੋਕਾਂ ਨੂੰ ਦੱਸਦੇ ਆ ਕਿ ਜੇ ਸਾਡੀ ਸਰਕਾਰ ਕੇਂਦਰ 'ਚ ਬਣਦੀ ਆ ਤੇ ਅਸੀਂ ਆਹ ਚੀਜ਼ਾਂ ਕਰਕੇ ਦਿਆਂਗੇ।
ਡਾਕਟਰ ਸਾਹਿਬ, ਸੀਨੀਅਰ ਆਗੂ ਕਹਿ ਰਹੇ ਨੇ ਵੀ ਕਾਂਗਰਸ ਦਾ ਆਪਣਾ ਗੱਠਜੋੜ ਆ ਅੰਦਰੋਂ ਲੱਗੀ, ਤੇ ਦੂਜੇ ਪਾਸੇ ਇਹ ਵੀ ਕਹਿ ਰਹੇ ਵੀ ਜਿਹੜੇ ਚਮਚਾਗਿਰੀ ਕਰਦੇ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ।
ਅਰੇ ਯਾਰ, ਕੀ ਸਵਾਲ ਪੁੱਛ ਰਹੇ ਹੋ? ਆਦਰ ਆਦਰਨੀ ਹੈ। ਪੰਜਾਬ 'ਚ ਅਸੀਂ ਇਹਨਾਂ ਦੀ ਕਾਰਗੁਜ਼ਾਰੀ ਕਰਕੇ ਇਹਨਾਂ ਨਾਲ ਸਮਝੌਤਾ ਨਹੀਂ ਕੀਤਾ, ਠੀਕ ਹੈ ਜੀ। ਦੂਸਰੇ ਸੂਬਿਆਂ 'ਚ ਹੋ ਗਿਆ, ਦੂਸਰੇ ਸੂਬਿਆਂ ਦਾ ਤਾਂ ਮੈਂ ਜਵਾਬ ਨਹੀਂ ਦੇ ਸਕਦਾ, ਲੇਕਿਨ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਨੇ, ਕਿਉਂਕਿ ਇਹਨਾਂ ਨੇ ਇੱਥੇ ਕਾਂਗਰਸ ਦੇ ਲੀਡਰਸ ਤੇ ਵਿਜੀਲੈਂਸ ਦੇ ਮਾਧਿਅਮ ਤੋਂ ਔਰ ਦੂਸਰੀਆਂ ਚੀਜ਼ਾਂ ਨਾਲ ਬਹੁਤ ਜ਼ਿਆਦਤੀਆਂ ਕੀਤੀਆਂ ਸੀ। ਇੱਥੇ ਕਾਂਗਰਸ ਦਾ ਵਰਕਰ ਵੀ, ਲੀਡਰ ਵੀ ਇਹ ਕਹਿ ਰਿਹਾ ਸੀ ਕਿ ਇਹਨਾਂ ਨਾਲ ਆਪਾਂ ਮਿਲ ਕੇ ਨਹੀਂ ਲੜਨਾ, ਤੇ ਅਸੀਂ ਉਹਨਾਂ ਦੇ ਖਿਲਾਫ ਲੜ ਰਹੇ ਹਾਂ।
ਸਮਾਜਵਾਦੀ ਪਾਰਟੀ ਤੁਹਾਡੇ ਨਾਲ ਪੂਰੀ ਹੋ ਗਈ?
ਬਿਲਕੁਲ, ਸਮਾਜਵਾਦੀ ਪਾਰਟੀ ਸਾਡੇ ਨਾਲ ਆ ਔਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਔਰ ਬਹੁਤ ਸਾਰੇ ਲੋਕ, EMPLOYEES, ਬਹੁਤ ਸਾਰੀਆਂ ਜਥੇਬੰਦੀਆਂ, ਨਰੇਗਾ ਦੀ ਜਥੇਬੰਦੀ ਅੱਜ ਹੀ ਮੈਨੂੰ ਇੱਥੇ ਮਿਲੇ ਸੀ, ਉਹ ਸਾਰੇ ਲੋਕ ਸਾਡੇ ਨਾਲ ਨੇ, ਕਿਉਂਕਿ ਉਹਨਾਂ ਨੇ ਬੀਜੇਪੀ ਵੀ ਦੇਖ ਲਈ ਆ, ਉਹਨਾਂ ਨੂੰ ਤਾਂ ਦਸ ਸਾਲ ਦੇਖਿਆ, ਇਹਨਾਂ ਨੂੰ ਢਾਈ ਸਾਲ ਦੇਖ ਲਿਆ ਹੈਗਾ। ਤੇ ਇਸ ਕਰਕੇ ਸਭ ਨੂੰ ਲੱਗ ਰਿਹਾ ਕਿ ਕਾਂਗਰਸ ਹੀ ਇਕੱਲਾ ਵਿਕਲਪ ਆ ਜਿਹਨੂੰ ਵੋਟ ਦੇਣੀ ਚਾਹੀਦੀ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ ਤੁਸੀਂ ਇੱਕ ਮਿੰਟ, ਡਾਕਟਰ ਸਾਹਿਬ, ਤੁਸੀਂ ਪਾਰਲੀਮੈਂਟ ਦੇ ਵਿੱਚ, ਡਾਕਟਰ ਸਾਹਿਬ ਤੁਸੀਂ, ਡਾਕਟਰ ਸਾਹਿਬ ਪਲੀਜ਼, ਤੁਸੀਂ ਪਾਰਲੀਮੈਂਟ ਦੇ ਵਿੱਚ ਰਹੇ ਪੰਜ ਸਾਲ ਤੇ ਉੱਥੇ ਤੁਸੀਂ ਮੋਦੀ ਨਾਲ ਵੀ ਰੂਬਰੂ ਹੋਏ ਹੈਗੇ ਹੋ, ਜਿਵੇਂ ਤੁਸੀਂ ਕਹਿੰਦੇ ਮੈਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈਗੀ।
ਯਾਰ, ਇੱਕ ਜਾਣਾ ਬੰਦਾ ਬੋਲੋ ਨਾ, ਹੁਣ ਜੇ ਤਿੰਨ ਜਾਣੇ ਪੁੱਛੋਗੇ ਤੇ ਕਿਵੇਂ ਕੰਮ ਚੱਲੇਗਾ?
ਇਸ ਵਕਤ ਜੋ ਪ੍ਰਧਾਨ ਮੰਤਰੀ ਮੋਦੀ ਜਿਸ ਤਰ੍ਹਾਂ ਦੀ ਗੱਲਾਂ ਕਰ ਰਹੇ ਹੈਗੇ, ਬਹੁਤ ਛੋਟੇ ਲੈਵਲ ਦੀ, ਕੀ ਤੁਸੀਂ ਸਮਝਦੇ ਆ ਵੀ ਪ੍ਰਾਈਮ ਮਿਨਿਸਟਰ ਦੀ ਡਿਗਨਿਟੀ ਨੂੰ ਲੋ ਨਹੀਂ ਕਰ ਰਹੇ ਹੋ?
ਬਿਲਕੁਲ, ਦੇਖੋ ਜੀ, ਸਾਨੂੰ ਤੇ ਜਿਹੜਾ ਅਫਸੋਸ ਹੋ ਰਿਹਾ, ਦੇਖੋ ਸਾਡੇ ਪ੍ਰਧਾਨ ਮੰਤਰੀ ਸਾਡਾ ਸਭ ਦਾ ਪ੍ਰਧਾਨ ਮੰਤਰੀ ਹੁੰਦਾ, ਚਾਹੇ ਅਸੀਂ ਕਿਸੇ ਪਾਰਟੀ ਚ ਰਹੀਏ, ਉਹ ਸਭ ਦਾ ਪ੍ਰਧਾਨ ਮੰਤਰੀ ਆ। ਉਹ ਅਸੀਂ ਸਿਰਫ ਇੰਨਾ ਕਿਹਾ ਕਿ ਜਿਹੜੇ ਹਿੰਦੁਸਤਾਨ ਦੇ ਗਰੀਬ ਪਰਿਵਾਰ ਹੈ, ਉਹਨਾਂ ਨੂੰ ਅਸੀਂ ਸੈਂਟਰਲ ਗਵਰਨਮੈਂਟ ਬਣਨ ਤੇ ਇੱਕ ਲੱਖ ਰੁਪਏ ਸਾਲਾਨਾ ਦੀ ਮਦਦ ਕਰਾਂਗੇ। ਹੁਣ ਉਹ ਕਹਿ ਰਹੇ ਆ ਪੈਸਾ ਪਾਕਿਸਤਾਨ ਭੇਜਣਗੇ। ਇਹਨਾਂ ਦੋਵਾਂ ਗੱਲਾਂ ਦਾ ਕੀ ਸੰਬੰਧ ਆ? ਉਹ ਤੇ ਫਿਰ ਉਹ ਦੱਸਣ ਕਿ ਮਤਲਬ ਕੀ ਇਹ ਗੱਲ ਬਣੀ। ਅਸੀਂ ਤਾਂ ਗਰੀਬਾਂ ਦੀ ਗੱਲ ਕਰ ਰਹੇ ਹਾਂ, ਹੁਣ ਗਰੀਬਾਂ ਨੂੰ ਉਹ ਕਿਤੇ ਹੋਰ ਲਿਜਾ ਰਹੇ ਆ। ਅੱਛਾ, ਪ੍ਰਧਾਨ ਮੰਤਰੀ ਜੀ ਔਰ ਭਾਜਪਾ ਦੇ ਸਾਰੇ ਸੀਨੀਅਰ ਆਗੂਆਂ ਦੀ ਹਮੇਸ਼ਾ ਇਹ ਆਦਤ ਰਹੀ ਆ ਕਿ ਮੁੱਦੇ ਦੀ ਗੱਲ ਤੇ ਨਹੀਂ ਆਉਣਾ ਔਰ ਦੂਸਰੀ ਗੱਲਬਾਤ ਕਿਤੇ ਹੋਰ ਲੈ ਜਾਣਾ।
ਨਰੇਗਾ ਦੀ ਜਿਹੜੀ ਤੁਸੀਂ ਨਵੀਂ ਲੈ ਕੇ ਆ ਰਹੇ ਹੋ, ਚਾਰ ਸੌ ਰੁਪਏ ਦਿਹਾੜੀ ਕਰਨੀ ਹੈ, ਸ਼ਾਇਦ ਦਿਹਾੜੀਆਂ ਵੀ ਵਧਾਈਆਂ ਜਾਣ ਤੇ ਲੱਗਦੀਆਂ ਨਹੀਂ ਹੁੰਦੀਆਂ, ਉਹਦਾ ਕੀ ਲੋਕਾਂ ਦਾ ਰਿਸਪੌਂਸ ਹੈ, ਗਰੀਬ ਲੋਕਾਂ ਦਾ?
ਬਹੁਤ ਵਧੀਆ। ਤੁਸੀਂ ਆ ਹੁਣੇ ਹੀ ਬੀਬੀਆਂ ਬਹੁਤ ਜ਼ਿਆਦਾ ਬੈਠੀਆਂ ਸੀ, ਉਹ ਉਹਨਾਂ ਨੇ ਤਾਂ ਮੈਨੂੰ ਇੱਕ ਮੰਗ ਪੱਤਰ ਦਿੱਤਾ ਕਿ ਸਾਡੀ ਮਜ਼ਦੂਰੀ ਚਾਰ ਸੌ ਕਹਿ ਦਿਓ, ਕਰ ਦਿਓ। ਜਦੋਂ ਮੈਂ ਉਹਨਾਂ ਨੂੰ ਕਿਹਾ ਇਹ ਤਾਂ ਸਾਡਾ ਫੈਸਲਾ ਹੀ ਆ, ਉਹ ਤਾਂ ਕਹਿੰਦੇ, ਉਹ ਤਾਂ ਇੰਨੀਆਂ ਖੁਸ਼ ਹੋਈਆਂ, ਮੇਰੇ ਨਾਲ ਫੋਟੋਆਂ ਕਰਾਈਆਂ, ਕਹਿੰਦੀਆਂ ਜੀ ਅਸੀਂ ਤਾਂ ਇਹੀ ਚਾਹੁੰਦੇ ਆ ਔਰ ਕੁਝ ਸਾਡੇ ਬਿੱਲ ਵਧਾ ਦਿਓ।
ਡਾਕਟਰ ਸਾਹਿਬ ਨੂੰ ਦੋ ਅੱਖਰ ਪੁੱਛ ਲਈਏ ਜੀ। ਮੈਂ ਡਾਕਟਰ ਸਾਹਿਬ ਥੋੜੇ ਹੋ ਜਾਊਗਾ ਜੀ, ਕਰ ਜੂਗਾ, ਆਵਾਜ਼ ਆ ਜੂ। ਡਾਕਟਰ ਸਾਹਿਬ, ਤੁਹਾਡਾ ਗੱਠਜੋੜ ਦਾ ਸ਼ੱਕਾ ਹੈਗਾ, ਇੰਡੀਆ ਗੱਠਜੋੜ, ਪੰਜਾਬ ਦੀ ਬੜੀ ਸਥਿਤੀ ਸੀਗੀ ਵੀ ਕਿਹਦੀ ਮਦਦ ਕਰਨੀ ਆ, ਉਹ ਹੁਣ ਸਪਸ਼ਟ ਹੋ ਗਿਆ ਜੀ।
ਗੋਪਾਲ ਜੀ, ਬੜੀ ਕਲੀਅਰ ਹੋ ਗਿਆ, ਅਸੀਂ ਇੰਡੀਆ ਗਠਬੰਧਨ ਦੇ ਵਿੱਚ ਹਾਂ। ਸਮਾਜਵਾਦੀ ਪਾਰਟੀ ਦੇ ਨੈਸ਼ਨਲ ਲੀਡਰ ਸ਼੍ਰੀ ਅਖਿਲੇਸ਼ ਯਾਦਵ ਜੀ ਦਾ ਹੁਕਮ ਹੈ ਕਿ ਤੁਸੀਂ ਸਿਲੈਕਟਡ ਸੀਟਾਂ ਤੇ ਪੰਜਾਬ ਦੇ ਵਿੱਚ ਸਿਲੈਕਟਡ ਕੈਂਡੀਡੇਟਾਂ ਦਾ ਤੁਸੀਂ ਮਦਦ ਕਰਨੀ ਹੈ। ਫਤਿਹਗੜ੍ਹ ਸਾਹਿਬ ਤੋਂ ਅਸੀਂ ਇਹ ਤਹੱਈਆ ਕੀਤਾ ਔਰ ਫੈਸਲਾ ਕੀਤਾ ਹੈ ਕਿ ਅਸੀਂ Dr. Amar Singh ਦਾ ਸਾਥ ਦੇਣਾ, ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਣਾ। ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਹਾਂ ਸਾਨੂੰ ਇੰਡੀਆ ਗਠਬੰਧਨ ਨੂੰ ਤੇਰਾਂ ਦੀ ਤੇਰਾਂ ਸੀਟਾਂ ਮਿਲਣ, ਚਾਹੇ ਕਿਸੇ ਇਹਨਾਂ ਦੋਨਾਂ ਪਾਰਟੀਆਂ ਚੋਂ ਚਾਹੇ ਕਿਹੜੀ ਮਰਜ਼ੀ ਪਾਰਟੀ ਲੈ ਕੇ ਜਾਵੇ। ਜਿੱਥੋਂ ਸਾਨੂੰ ਲੱਗੇਗਾ ਕਿ ਇਹ ਪਾਰਟੀ ਕਮਜ਼ੋਰ ਹੈ, ਕੋਈ ਸਾਨੂੰ ਕੈਂਡੀਡੇਟ ਕਮਜ਼ੋਰ ਲੱਗਦਾ ਹੈ, ਅਸੀਂ ਸਮਾਜਵਾਦੀ ਪਾਰਟੀ ਵੱਲੋਂ ਉਹਦਾ ਪੂਰੇ ਜ਼ੋਰ ਨਾਲ ਸਮਰਥਨ ਕਰਕੇ ਉਹਨਾਂ ਤੇਰਾਂ ਦੀ ਤੇਰਾਂ ਸੀਟਾਂ ਇੰਡੀਆ ਗਠਬੰਧਨ ਦੇ ਵਿੱਚ ਦੇਵਾਂਗੇ।
ਠੀਕ ਹੈ।
ਡਾਕਟਰ ਸਾਹਿਬ, ਇੱਕ ਮੇਰਾ ਸਵਾਲ ਛੋਟਾ ਜਿਹਾ ਹੋਰ ਸੀਗਾ ਕਿ ਬੀਜੇਪੀ ਔਰ ਆਮ ਆਦਮੀ ਪਾਰਟੀ ਨੇ ਜਿਹੜੇ ਲੋਕ ਸਭਾ ਵਾਸਤੇ ਕੈਂਡੀਡੇਟ ਖੜੇ ਕੀਤੇ ਹੈਗੇ ਆ, ਅਹ ਲੋਕ ਕਹਿ ਰਹੇ ਆ ਕਿ ਇਹ ਡਮੀ ਕੈਂਡੀਡੇਟਸ ਹੈਗੇ।
ਯਾਰ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਦੇਖੋ, ਡੈਮੋਕ੍ਰੇਸੀ ਆ, ਕੋਈ ਵੀ ਆਦਮੀ ਖੜਾ ਹੋ ਸਕਦਾ, ਕਿਸੇ ਨੂੰ ਵੀ ਖੜਾ ਕੀਤਾ ਜਾ ਸਕਦਾ। ਦੇਖੋ, ਜਿਹੜਾ ਆਮ ਪਾਰਟੀ ਕੋਲ ਤਾਂ ਫਤਿਹਗੜ੍ਹ ਸਾਹਿਬ ਕੈਂਡੀਡੇਟ ਹੀ ਨਹੀਂ ਸੀ, ਔਰ ਉਹਨਾਂ ਨੇ ਜਿਹੜਾ ਬੰਦਾ ਪਹਿਲਾਂ ਚਾਰ ਪਾਰਟੀਆਂ ਬਦਲ ਚੁੱਕਿਆ, ਜਿਹੜਾ ਕਦੇ ਕਿਸੇ ਪਾਰਟੀ 'ਚ ਟਿਕਦਾ ਨਹੀਂ ਆ, ਉਹਨੂੰ ਆਪਣਾ ਉਮੀਦਵਾਰ ਬਣਾਇਆ। ਤੇ ਫਿਰ ਹੁਣ ਕੀ ਕੀਤਾ ਜਾ ਸਕਦਾ ਹੈਗਾ? ਉਹਨਾਂ ਕੋਲ ਤਾਂ ਕੋਈ ਕੈਂਡੀਡੇਟ ਹੈ ਹੀ ਨਹੀਂ ਸੀ ਮੇਰੇ ਖਿਲਾਫ। ਕੋਈ ਆਪਣਾ ਕਹਿੰਦੇ ਸੀ ਨਾ ਕਿ ਤੱਪੜ ਵਿਛਾਉਣ ਵਾਲਿਆਂ ਨੂੰ ਟਿਕਟਾਂ ਦਿੰਨੇ ਆ, ਕੋਈ ਲੱਭ ਕੇ ਲਿਆਉਂਦੇ ਨਾ, ਫਿਰ ਖੜਾ ਕਰਦੇ ਮੇਰੇ ਖਿਲਾਫ। ਉਹਦਾ ਸਾਡਾ ਹੀ ਆਦਮੀ ਪੱਟ ਕੇ, ਉਹ ਜਿਹੜਾ ਪਹਿਲਾਂ ਅਕਾਲੀ ਦਲ, ਪੀਪੀਪੀ, ਬੀਐਸਪੀ ਸਾਰੀਆਂ ਪਾਰਟੀਆਂ 'ਚ ਰਹਿ ਚੁੱਕਿਆ ਸੀ, ਹੁਣ ਉਹਦਾ ਬੀਜੇਪੀ ਬਚਿਆ ਹੈਗਾ, ਉੱਥੇ ਵੀ ਵਕਤ ਆਉਣ ਤੇ ਉਹਨਾਂ ਨਾਲ ਚਲਿਆ ਜਾਊਗਾ। ਉਹ ਕਿਤੇ ਟਿਕਦਾ ਨਹੀਂ ਹੈ।
Samrala ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।
ਆ ਬਾਹਰ ਕਰ ਦਿਓ।
ਇੱਥੇ।
ਆ ਗਿਆ, ਆ ਗਿਆ।